ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੇ ਬੱਚਿਆਂ ਦੇ ਗੋਡੇ ਪੇਨ ਕਰਦੇ ਨੇ, ਅੱਜ ਆਪਾਂ ਉਹਨਾਂ ਲਈ ਐਕਸਰਸਾਈਜ਼ ਕਰਾਂਗੇ, ਹੈ ਨਾ। ਉਹਦਾ ਪਹਿਲੀ ਐਕਸਰਸਾਈਜ਼ ਆ, ਕਮਰ ਨੀਚੇ ਬੈਠ, ਬਹਿ ਜਾ, ਲੱਤ ਨੂੰ ਅੰਦਰ ਮੋੜ, ਅਪ ਡਾਊਨ ਕਰ। ਇਸ ਤਰ੍ਹਾਂ ਵੀਹ ਤੋਂ ਪੱਚੀ ਵਾਰੀ ਇਹਨੂੰ ਅਪ ਡਾਊਨ ਕਰਨਾ ਗਾ। ਇਹਦੇ ਤਿੰਨ ਸੈੱਟ ਲਾਵਾਂਗੇ ਆਪਾਂ। ਓਕੇ, ਦੂਜੀ ਐਕਸਰਸਾਈਜ਼ ਹੈ ਜਿਹੜੀ ਆਪਣੀ, ਸਾਈਡ ਤੇ ਪੈ ਵੀ, ਸਿੱਧਾ ਪੈ ਜਾ, ਆ ਪੈਰ ਨੂੰ ਅੰਦਰ ਨੂੰ ਖਿੱਚ ਲੈ ਇੱਥੋਂ, ਚੱਲ ਅਪ ਡਾਊਨ ਕਰ। ਐਵੇਂ ਅਪ ਡਾਊਨ ਕਰਾਂਗੇ, ਇਹਦੇ ਵੀ ਆਪਾਂ ਤਿੰਨ ਸੈੱਟ ਲਾਵਾਂਗੇ। ਵੀਹ ਤੋਂ ਪੱਚੀ ਵਾਰੀ ਇਹਨੂੰ ਕਰਾਂਗੇ ਆਪਾਂ ਐਵੇਂ। ਓਕੇ, ਇਸ ਤੋਂ ਬਾਅਦ ਆਪਾਂ ਤੀਜੀ ਐਕਸਰਸਾਈਜ਼ ਕਰਾਂਗੇ। ਬੈਠ, ਪੈ ਜਾ, ਆ ਚੀਜ਼ ਨੂੰ ਉੱਪਰ ਚੱਕ, ਇੱਥੋਂ ਐਵੇਂ ਹੋਲਡ ਕਰਾਂਗੇ ਇਹਨੂੰ, ਪੱਚੀ ਤੋਂ ਤੀਹ ਸਕਿੰਟ ਹੋਲਡ ਕਰਾਂਗੇ। ਇਹਦੇ ਵੀ ਤਿੰਨ ਸੈੱਟ ਲਾਵਾਂਗੇ ਆਪਾਂ। ਹੋਲਡ ਰੱਖ। ਓਕੇ, ਰੈਸਟ ਖੜਾ ਆ ਜਾ। ਓਕੇ, ਹੁਣ ਚੌਥੀ ਐਕਸਰਸਾਈਜ਼ ਕਰਾਂਗੇ। ਪੈ ਜਾ, ਪੈ ਜਾ, ਪੈ ਜਾ, ਆ ਲੱਤ ਬਾਹਰ ਨੂੰ ਕਰ ਲੈ, ਅਪ ਡਾਊਨ ਕਰਨੀ ਸਟਾਰਟ ਕਰ। ਇਹਨੂੰ ਵੀ ਵੀਹ ਤੋਂ ਪੱਚੀ ਵਾਰ ਕਰਾਂਗੇ ਆਪਾਂ ਐਵੇਂ ਅਪ ਡਾਊਨ। ਇਹਦੇ ਵੀ ਤਿੰਨ ਸੈੱਟ ਲਾਵਾਂਗੇ। ਓਕੇ, ਖੜਾ ਹੋ ਜਾ। ਓਕੇ, ਇਹ ਤੋਂ ਬਾਅਦ ਪੰਜਵੀਂ ਐਕਸਰਸਾਈਜ਼ ਕਰਾਂਗੇ। ਇੱਕ ਗੋਡੇ ਤੇ ਆ ਜਾ, ਉਹਨੂੰ ਥੋੜ੍ਹਾ ਜਿਹਾ ਮੋੜਿਆ ਕਰ, ਥੱਲੇ ਜਾ ਕਰ। ਹਾਂ, ਠੀਕ ਆ, ਤੂੰ ਗੋਡਾ ਸਿੱਧਾ ਰੱਖ। ਹਾਂ, ਗੁੱਡ। ਓਕੇ, ਇਹ ਐਵੇਂ ਦੀ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਜੇ ਕਿਸੇ ਨੂੰ ਹੋਰ ਕੋਈ ਪ੍ਰੋਬਲਮ ਆ ਤਾਂ ਸਾਨੂੰ ਜ਼ਰੂਰ ਸ਼ੇਅਰ ਕਰਨ ਸਾਡੇ ਨਾਲ, ਸਾਡੇ ਕਮੈਂਟ ਮੈਂਸ਼ਨ 'ਚ ਦੱਸ ਦਿਆ ਕਰਨ ਵੀ ਆਹ ਚੀਜ਼ ਦੀ ਸਾਨੂੰ ਵੀਡੀਓ ਚਾਹੀਦੀ। ਓਕੇ, ਧੰਨਵਾਦ।